ਜ਼ਿਆਦਾਤਰ ਵੀਡੀਓ ਦੇ ਉੱਪਰ ਜਿਹੜੇ ਅੰਬ ਸੰਬੰਧੀ ਸਵਾਲ ਆਉਂਦੇ ਨੇਗੇ, ਅੰਬ ਦੀਆਂ ਕਿਹੜੀਆਂ ਵੈਰਾਈਟੀਆਂ ਆਪਾਂ ਪੰਜਾਬ ਦੇ ਵਿੱਚ ਲਾ ਸਕਦੇ ਹਾਂ, ਕਿਹੜੀਆਂ ਵੈਰਾਈਟੀਆਂ ਆਸਾਨੀ ਦੇ ਨਾਲ ਹੋ ਜਾਂਦੀਆਂ ਜੀ, ਉਹਦੇ ਬਾਰੇ ਗੱਲ ਕਰਾਂਗੇ। ਚੀਕੂ ਦੀ ਕਿਹੜੀ ਵੈਰਾਈਟੀ ਲਾਉਣੀ ਆ ਤੇ ਅਮਰੂਦ ਦੀ, ਇਹ ਤਿੰਨ ਜਿਹੜੀਆਂ ਮੇਨ ਕ੍ਰੌਪਸ ਨੇਗੀਆਂ ਫਰੂਟਸ ਦੇ ਵਿੱਚ, ਉਹਨਾਂ ਬਾਰੇ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਗੱਲ ਕਰ ਲਈਏ ਅੰਬ ਦੀ ਜੀ। ਅੰਬ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਇਹ ਹੈ ਵੀ ਜਿਹੜਾ ਤੁਸੀਂ ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਹੋ, ਉਹਦੇ ਲਈ ਧੰਨਵਾਦ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸਾਡੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਜਿਹੜੀ ਅਸੀਂ ਜਾਣਕਾਰੀ ਫਲਾਂ ਵਾਲੇ ਪੌਦਿਆਂ ਬਾਰੇ, ਕੁਦਰਤੀ ਖੇਤੀ ਬਾਰੇ ਜਾਂ ਸਬਜ਼ੀਆਂ ਬਾਰੇ ਲੈ ਕੇ ਆਉਣੇ ਆ, ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਜਿਹੜੀ ਅੰਬ ਦੀ ਗੱਲ ਕਰਦੇ ਆ, ਅੰਬ ਦੇ ਵਿੱਚ ਜਿਹੜਾ ਮੁੱਖ ਵੈਰਾਈਟੀਆਂ ਲੰਗੜਾ, ਦੁਸ਼ਹਿਰੀ, ਮਲਿਕਾ, ਅਲਫਾਂਸੋ ਤੇ ਇੱਕ ਕਾਟੀਮਾਨ ਵੈਰਾਈਟੀ ਹੈਗੀ। ਇਹ ਜਿਹੜੀਆਂ ਪੰਜ ਛੇ ਵੈਰਾਈਟੀਆਂ ਜਿਹੜੀਆਂ ਅੰਬ ਦੇ ਵਿੱਚ ਮੇਨ ਚੱਲਦੀਆਂ ਨੇਗੀਆਂ। ਤੇ ਜਿਹੜੀਆਂ ਆਸਾਨੀ ਦੇ ਨਾਲ ਜੇ ਇੱਕ ਅਮਰਪਾਲੀ ਵੈਰਾਈਟੀ ਜਿਹੜੀ ਕਿ ਥੋੜ੍ਹੀ ਘੱਟ ਹਾਈਟ ਦੀ ਹੁੰਦੀ ਆ, ਉਹ ਜਿਹੜੀ ਅੰਬਾਂ ਦੇ ਵਿੱਚ ਕਾਫੀ ਮਕਬੂਲ ਹੈਗੀ। ਤੇ ਜਿਹੜੀਆਂ ਵੈਰਾਈਟੀਆਂ ਆਪਾਂ ਆਸਾਨੀ ਨਾਲ ਉਗਾ ਸਕਦੇ ਹੈਗੇ, ਉਹ ਹੈਗੀਆਂ ਜੀ ਲੰਗੜਾ ਤੇ ਦੁਸ਼ਹਿਰੀ। ਇਹਨਾਂ ਨੂੰ ਥੋੜ੍ਹੀ ਜਿਹੀ ਘੱਟ ਕੇਅਰ ਚਾਹੀਦੀ ਹੁੰਦੀ ਹੈ ਦੂਜਿਆਂ ਦੇ ਮੁਕਾਬਲੇ, ਦੂਜੇ ਜਿਹੜੀਆਂ ਵੈਰਾਈਟੀਆਂ ਨੇ ਉਹਨਾਂ ਨੂੰ ਜ਼ਿਆਦਾ ਕੇਅਰ ਚਾਹੀਦੀ ਹੈ। ਇੱਥੇ ਇੱਕ ਬੇਨਤੀ ਇਹ ਵੀ ਹੈ ਕਿ ਜਿਹੜੀਆਂ ਨਵੀਆਂ ਵੈਰਾਈਟੀਆਂ ਆਉਂਦੀਆਂ ਨੇਗੀਆਂ, ਜ਼ਿਆਦਾ ਤੁਸੀਂ ਉਹਨਾਂ ਦੇ ਚੱਕਰਾਂ 'ਚ ਨਾ ਪਿਆ ਕਰੋ, ਉਹਦੇ ਨਾਲ ਤੁਸੀਂ ਜਿਹੜਾ ਲੁੱਟ ਦਾ ਸ਼ਿਕਾਰ ਬਣ ਜਾਂਦੇ ਹੋਗੇ। ਕਾਫੀ ਮਹਿੰਗੇ ਬੂਟੇ ਤੁਹਾਨੂੰ ਵੇਚ ਦਿੱਤੇ ਜਾਂਦੇ ਆ ਤੇ ਬਾਅਦ ਦੇ ਵਿੱਚ ਉਹ ਬੂਟੇ ਜਿਹੜੇ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਨਹੀਂ ਚੱਲਦੇ ਜੀ। ਜਿਹੜਾ ਲੰਗੜਾ ਕਾਫੀ ਆਸਾਨੀ ਨਾਲ ਹੋ ਜਾਂਦਾ ਗਾ। ਲੰਗੜੇ ਵੈਰਾਈਟੀ ਦੇ ਆਪਣੇ ਕੋਲ ਕੁਛ ਵੱਡੇ ਪਲਾਂਟਸ ਹੈਗੇ ਵੀ ਹੈਗੇ ਆ, ਜੇ ਤੁਹਾਨੂੰ ਚਾਹੀਦੇ ਹੈਗੇ ਆਪਾਂ ਉਹ ਵੀ ਮੰਗਵਾ ਕੇ ਤੁਹਾਡੇ ਲਈ ਅਰੇਂਜ ਕਰ ਸਕਦੇ ਹੈਗੇ। ਇਹ ਵੱਡੇ ਪਲਾਂਟਸ ਲਾਉਣ ਦਾ ਇਹ ਫਾਇਦਾ ਕਿ ਆਪਾਂ ਨੂੰ ਕੇਅਰ ਥੋੜ੍ਹਾ ਸਮਾਂ ਕਰਕੇ ਤੇ ਜਲਦੀ ਫਲ ਮਿਲਣਾ ਸ਼ੁਰੂ ਹੋ ਜਾਂਦਾ, ਤੇ ਇੱਕ ਮਰਨ ਦੀ ਜਿਹੜੀ ਇਹਨਾਂ ਦੀ ਦਰ ਆ ਗਈ ਉਹ ਵੀ ਛੋਟਿਆਂ ਨਾਲੋਂ ਘੱਟ ਹੁੰਦੀ ਹੈਗੀ। ਅੰਬ ਦੇ ਵਿੱਚ ਮੇਨ ਜਿਹੜੀਆਂ ਪ੍ਰੋਬਲਮ ਹੈਗੀਆਂ ਗੀਆਂ, ਉਹ ਫੰਗਸ ਦੀ ਪ੍ਰੋਬਲਮ ਆਉਂਦੀ ਹੈਗੀ ਤੇ ਇੱਕ ਗ੍ਰਾਫਟਿੰਗ ਦੀ। ਕਈ ਵਾਰ ਇਹਦਾ ਜੜ ਮੁੱਢ ਨਹੀਂ ਸਹੀ ਲੱਗਿਆ ਹੁੰਦਾ, ਉਹ ਇਹਦੇ ਮਰਨ ਦਾ ਕਾਰਨ ਬਣਦਾ, ਤੇ ਦੂਸਰਾ ਜਿਹੜਾ ਉੱਪਰਲੇ ਪਾਸਿਓਂ ਫੰਗਸ ਪੈਣੀ ਸ਼ੁਰੂ ਹੋ ਜਾਂਦੀ ਹੈਗੀ, ਜਿਹੜਾ ਕਿ ਡਾਈਬੈਕ ਦਾ ਕਾਰਨ ਬਣਦਾ ਹੈਗਾ, ਉੱਪਰੋਂ ਟਾਹਣੀਆਂ ਸੁੱਕਦੀਆਂ ਸੁੱਕਦੀਆਂ ਥੱਲੇ ਨੂੰ ਜਾਂਦੀਆਂ ਨੇਗੀਆਂ। ਕੋਈ ਵੀ ਤੁਸੀਂ ਕੈਮੀਕਲ ਫੰਗੀਸਾਈਡ ਜਾਂ ਦੇਸੀ ਫੰਗੀਸਾਈਡ ਬਣਾ ਕੇ ਪੰਦਰਾਂ ਪੰਦਰਾਂ ਦਿਨਾਂ ਦੇ ਵਕਫੇ 'ਤੇ ਜਿਹੜਾ ਮੌਸਮ ਸਿੱਲ੍ਹਾ ਹੁੰਦਾ ਉਹਦੇ ਵਿੱਚ ਤੁਸੀਂ ਇਹਨੂੰ ਛਿੜਕਣਾ ਜੀ, ਤੇ ਜੜ ਦੇ ਵਿੱਚ ਤੁਸੀਂ ਟ੍ਰਾਈਕੋਡਰਮਾ ਪਾ ਸਕਦੇ ਹੋ, ਉਹਦੇ ਨਾਲ ਜਿਹੜੀ ਜੜ ਦੀ ਫੰਗਸ ਦੀ ਰੋਕਥਾਮ ਹੁੰਦੀ ਹੈਗੀ। ਅੰਬ ਦੀਆਂ ਜਿਹੜੀਆਂ ਦੇਸੀ ਵੈਰਾਈਟੀਆਂ ਗੁਠਲੀ ਤੋਂ ਉੱਗੇ ਹੋਏ, ਉਹ ਫਲ ਜਿਹੜਾ ਥੋੜ੍ਹਾ ਜਿਹਾ ਲੇਟ ਦਿੰਦੇ ਨੇ, ਪਰ ਉਹਨਾਂ ਨੂੰ ਵਧਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਗੀ। ਇੱਕ ਅੰਬ ਨੂੰ ਜਿਹੜਾ ਨਹਿਰੀ ਪਾਣੀ ਦੀ ਜ਼ਿਆਦਾ ਜ਼ਰੂਰਤ ਰਹਿੰਦੀ ਹੈਗੀ, ਜੇ ਹੋ ਸਕੇ ਤਾਂ ਨਹਿਰੀ ਪਾਣੀ ਦਾ ਪ੍ਰਬੰਧ ਕਰ ਲਓ, ਜੇ ਨਹੀਂ ਹੋ ਸਕਦਾ ਤਾਂ ਤੁਸੀਂ ਜਿਹੜਾ ਕਿਸੇ ਪੰਤਾਲੇ ਥੱਲੇ ਕੋਈ ਵੱਡੀ ਢੋਲੀ ਲਾ ਕੇ ਤੇ ਮੀਂਹ ਦਾ ਪਾਣੀ ਜਿਹੜਾ ਸੇਵ ਕਰਕੇ ਉਹ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ ਜੀ। ਇਸ ਤੋਂ ਇਲਾਵਾ ਆਪਾਂ ਚੀਕੂ ਦੀ ਗੱਲ ਕਰ ਲਈਏ, ਚੀਕੂ ਦੇ ਵਿੱਚ ਮੁੱਖ ਤਿੰਨ ਕੁ ਵੈਰਾਈਟੀਆਂ ਜਿਹੜੀਆਂ ਹੈਗੀਆਂ ਹੈਗੀਆਂ।
ਪੰਜਾਬ ਦੇ ਮੌਸਮ ਦੇ ਜਿਹੜੇ ਅਨੁਕੂਲ ਨੇਗੀਆਂ। ਉਹਦੇ 'ਚ ਇੱਕ ਕਾਲਾ ਪੱਤੀ ਹੈਗੀ ਮੇਨ, ਕ੍ਰਿਕਟ ਬਾਲ ਆ ਅਤੇ ਬਾਰਾਮਾਸੀ। ਜਿਹੜੀ ਕਾਲਾ ਪੱਤੀ ਹੈ ਸਭ ਤੋਂ Best variety ਹੈਗੀ, ਇਹਦਾ ਝਾੜ ਵੀ ਵਧੀਆ ਗਾ ਅਤੇ ਫਲ ਵੀ ਵਧੀਆ ਆਉਂਦਾ ਗਾ ਅਤੇ ਫਲ ਜਲਦੀ ਵੀ ਦੇਣ ਲੱਗ ਜਾਂਦੀ ਹੈਗੀ। ਆਪਾਂ ਤੁਹਾਨੂੰ ਜਿਹੜੀ ਕਾਲਾ ਪੱਤੀ ਵੈਰਾਈਟੀ ਹੀ ਰਿਕਮੈਂਡ ਕਰਦੇ ਹੈਗੇ। ਉਹਦਾ ਮੁੱਖ ਕਾਰਨ ਇਹ ਹੈ ਕਿ ਇਹਨੂੰ ਜਿਹੜਾ ਇਕੱਲੇ ਬੂਟੇ ਨੂੰ ਵਧੀਆ ਫਲ ਆਉਂਦਾ, ਕ੍ਰਿਕਟ ਬਾਲ ਜਿਹੜੀ ਹੈਗੀ ਉਹਦੇ ਨਾਲ ਇੱਕ ਬੂਟਾ ਕਾਲਾ ਪੱਤੀ ਦਾ ਲੱਗਿਆ ਹੋਣਾ ਜ਼ਰੂਰੀ ਹੈ, ਤਾਂ ਉਹਨੂੰ ਜਿਹੜਾ ਭਰਵਾਂ ਫਲ ਆਉਂਦਾ ਗਾ। ਵੈਸੇ ਫਲ ਉਹਨੂੰ ਊਂ ਵੀ ਆ ਜਾਂਦਾ ਇਕੱਲੇ ਨੂੰ ਵੀ, ਪਰ ਉਨਾ ਜ਼ਿਆਦਾ ਨਹੀਂ ਆਉਂਦਾ ਜੀ। ਅਤੇ ਤੀਸਰਾ ਜਿਹੜਾ ਆਪਾਂ ਅਮਰੂਦ ਦੀ ਗੱਲ ਕਰ ਲਈਏ, ਅਮਰੂਦ ਦੇ ਵਿੱਚ ਹਿਸਾਰ ਸਫੈਦਾ, ਪੰਜਾਬ ਸਫੈਦਾ, ਪੰਜਾਬ ਐਪਲ ਅਤੇ ਪਿੰਕ ਤਾਈਵਾਨ, ਜਿਹੜੀਆਂ ਇਹ ਚਾਰ ਪੰਜ ਵੈਰਾਈਟੀਆਂ ਮੁੱਖ ਨੇਗੀਆਂ। ਬਾਕੀ ਨਵੀਆਂ ਵੈਰਾਈਟੀਆਂ 'ਤੇ ਕੁਛ ਟਰਾਇਲ ਲੋਕ ਕਰ ਵੀ ਰਹੇ ਨੇਗੇ, ਉਹ ਵੀ ਸਮੇਂ ਦੇ ਨਾਲ ਜਿਵੇਂ ਕਾਮਯਾਬੀ ਮਿਲਦੀ ਆਪਾਂ ਉਹਨਾਂ ਨੂੰ ਵੀ ਆਪਣੇ ਜਿਹੜੇ ਗਾਰਡਨ ਦੇ ਵਿੱਚ ਜੋੜ ਸਕਦੇ ਹਾਂ ਜੀ। ਹਿਸਾਰ ਸਫੈਦੇ ਦੀ ਖਾਸੀਅਤ ਇਹ ਹੈ ਕਿ ਜਿਹੜਾ ਇਹਦਾ ਗੁੱਦਾ ਜ਼ਿਆਦਾ ਹੁੰਦਾ, ਬੀ ਘੱਟ ਹੁੰਦਾ ਅਤੇ ਟੇਸਟੀ ਜਿਹੜਾ ਇਹ ਫਲ ਇਹਦਾ ਹੁੰਦਾ ਹੈਗਾ, ਅਤੇ ਇਸ ਕਰਕੇ ਤੁਸੀਂ ਜਿਹੜਾ ਹਿਸਾਰ ਸਫੈਦੇ ਨੂੰ ਆਪਣੇ ਖੇਤ ਦੇ ਵਿੱਚ ਲਾ ਸਕਦੇ ਹੋਗੇ। ਅਤੇ ਇਸ ਤੋਂ ਇਲਾਵਾ ਜਿਹੜੀਆਂ ਇਹਨਾਂ ਸਾਰੀਆਂ ਜਿਹੜੀਆਂ ਵੈਰਾਈਟੀਆਂ ਬਾਰੇ ਆਪਾਂ ਗੱਲ ਕੀਤੀ ਹੈਗੀ, ਆਪਣੇ ਕੋਲੋਂ ਤੁਹਾਨੂੰ ਆਪਣੇ ਫਾਰਮ ਦੇ ਉੱਪਰ ਮਿਲ ਜਾਣਗੀਆਂ। ਅਤੇ ਤੁਸੀਂ ਜਿਹੜਾ ਬਾਕੀ ਰੱਖ ਰਖਾਵ ਦੀ ਆਪਾਂ ਸਮੇਂ ਤੋਂ ਸਮੇਂ ਜਿਹੜੀਆਂ ਵੀਡੀਓਜ਼ ਪਾਉਂਦੇ ਰਹਿੰਦੇ ਹੈਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।